ਜਗਰਾਵਾਂ ਠੰਡੀਆਂ ਛਾਵਾਂ ਵਿੱਚ ਵਸਦੇ ਨੇਚਰ ਲਵਰਸ, NRI ਵੀਰ, ਵਾਤਾਵਰਨ ਪ੍ਰੇਮੀ, ਵੱਖ-ਵੱਖ ਪਿੰਡਾਂ ਸ਼ਹਿਰਾਂ ਵਿੱਚ ਵਸਦੇ ਨੇਚਰ ਲਵਰਸ ਨੂੰ ਤੁਹਾਡੇ ਸ਼ੁਭ ਚਿੰਤਕ ਸਤਪਾਲ ਸਿੰਘ ਦੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਦੋਸਤੋ, ਆਜੋ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ 550ਵੇਂ ਅਵਤਾਰ ਪੁਰਬ ਤੋਂ ਸੰਨ 2019 ਤੋਂ ਲੈ ਕੇ ਅੱਜ ਤੱਕ ਜੋ 70,000 ਬੂਟੇ ਸ਼ਹਿਰ ਦੇ ਵਿੱਚ ਆਪਾਂ ਕਹਿ ਰਹੇ ਹਾਂ ਕਿ ਲਗਾਏ ਆ, ਕਿੱਥੇ-ਕਿੱਥੇ ਟੀਮ ਨੇ ਲਗਾਏ ਆ। ਤੇ ਹਰ ਇੱਕ ਨੇਚਰ ਲਵਰ, ਵਾਤਾਵਰਨ ਪ੍ਰੇਮੀ ਨੂੰ, ਕੁਦਰਤ ਨੂੰ ਪਿਆਰ ਕਰਨ ਵਾਲੇ ਦੋਸਤ ਨੂੰ ਬੇਨਤੀ ਆ ਕਿ ਸਾਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਫੋਲੋ ਜ਼ਰੂਰ ਕਰ ਲਿਓ ਜੇ ਤੁਸੀਂ ਵਾਕਿਆ ਹੀ ਸਾਹ ਲੈਂਦੇ ਹੋ। ਸੋ ਆਜੋ ਦੱਸਦੇ ਹਾਂ ਤੁਹਾਨੂੰ ਕਿੱਥੇ-ਕਿੱਥੇ ਟੀਮ ਨੇ ਇਹ ਸੇਵਾਵਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਕੀਤੀਆਂ ਨੇ। 6103 ਬੂਟੇ ਖਾਲਸਾ ਸਕੂਲ ਮਾਈਜੀਨਾ ਮੁਹੱਲਾ ਦੇ ਵਿੱਚ ਲਗਾਏ ਨੇ, 350 ਬੂਟੇ ਈਸਟ ਮੋਤੀ ਬਾਗ ਦੇ ਵਿੱਚ ਲਗਾਏ ਨੇ, 350 MLB Vidya Bharati Gurukul school ਦੇ ਵਿੱਚ ਲਗਾਏ ਨੇ, 6400 ਬੂਟੇ ਡਾਈਟ ਜਗਰਾਉਂ ਦੇ ਵਿੱਚ ਲਗਾਏ ਨੇ, ਜਿੱਥੇ ਕੁਦਰਤ ਦਾ ਪਿੰਡ ਮੇਲਾ ਜਿਹੜਾ ਉਹ ਵਸਾਇਆ ਜਾ ਰਿਹਾ ਹੈ 18, 19, 20 ਅਪ੍ਰੈਲ ਨੂੰ। ਇੱਥੇ ਵੀ ਤੁਸੀਂ ਸਾਰਿਆਂ ਨੇ ਸਵੇਰੇ 10 ਵਜੇ ਤੋਂ ਸ਼ਾਮ 6 ਵਜੇ ਤੱਕ ਕਦੋਂ ਵੀ ਤੁਹਾਡੇ ਕੋਲੇ ਤਿੰਨਾਂ ਦਿਨਾਂ ਦੇ ਵਿੱਚੋਂ ਸਮਾਂ ਹੋਵੇ, ਇੱਕ ਵਾਰ ਇਸ ਕੁਦਰਤ ਦੇ ਪਿੰਡ ਨੂੰ ਦੇਖਣ ਦੇ ਲਈ ਜ਼ਰੂਰ ਪਹੁੰਚੋ, ਜਿੱਥੇ ਆਰਗੈਨਿਕ ਨਾਲ ਸੰਬੰਧਿਤ ਵੱਖ-ਵੱਖ ਸਟਾਲਾਂ ਵੀ ਲਗਾਈਆਂ ਜਾਣਗੀਆਂ। ਸੋ ਆਓ ਆਪਾਂ ਅਗਲੇ ਵਿਸ਼ੇ ਵੱਲ ਨੂੰ ਵਧਦੇ ਹਾਂ। 6400 ਬੂਟੇ ਡਾਈਟ ਜਗਰਾਉਂ ਦੇ ਵਿੱਚ ਲਗਾਏ ਨੇ, ਜਿਨ੍ਹਾਂ ਦੇ ਵਿੱਚ 500 ਬੂਟੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ ਤੇ 500 ਬੂਟੇ ਸ਼੍ਰੀਮਦ ਭਗਵਤ ਗੀਤਾ ਜੀ ਦੇ ਵਿੱਚ ਦਰਜ ਨੇ। ਸੋ 2500 ਬੂਟੇ ਬੱਸ ਸਟੈਂਡ ਜਗਰਾਉਂ ਦੇ ਵਿੱਚ ਲਗਾਏ ਨੇ, ਜਿਹਦੇ ਵਿੱਚ ਪਾਰਕ ਵੀ ਆ ਤੇ ਮਾਈਕਰੋ ਫੋਰੈਸਟ ਵੀ ਆ। 310 ਬੂਟੇ ਤਹਿਸੀਲ ਕੰਪਲੈਕਸ ਜਗਰਾਉਂ ਦੇ ਵਿੱਚ ਲਗਾਏ ਨੇ। 2430 ਬੂਟੇ ਸਿਵਲ ਹਸਪਤਾਲ ਜਗਰਾਉਂ ਵਿੱਚ, ਜਿਸ ਵਿੱਚ ਮਾਈਕਰੋ ਫੋਰੈਸਟ ਤੇ ਪਾਰਕ ਦੇ ਵਿੱਚ ਵੀ ਬੂਟੇ ਲਗਾਏ ਨੇ। 15,500 ਬੂਟੇ ਸਾਇੰਸ ਕਾਲਜ ਦੇ ਵਿੱਚ ਲਗਾਏ ਗਏ ਨੇ ਤੇ 145 ਬੂਟੇ ਰਾਇਲ ਸਿਟੀ ਜਗਰਾਉਂ ਦੇ ਵਿੱਚ, 88 ਬੂਟੇ ਰੁੱਖ, ਜਿਹੜੇ ਰੁੱਖ ਆ ਟਰੀ ਗਾਰਡਾਂ ਦੇ ਸਮੇਤ ਲਗਾਏ ਗਏ ਨੇ ਰੋਡਾਂ ਦੇ ਉੱਤੇ। ਤੇ ਜਿਹੜੇ ਅਸੀਂ ਵੈਸੇ ਰੋਡ ਦੇ ਉੱਤੇ, ਸੂਆ ਰੋਡ ਦੇ ਉੱਤੇ ਬਿਨਾਂ ਟਰੀ ਗਾਰਡਾਂ ਤੋਂ ਲਗਾਏ ਸੀ, ਉਹ ਬੂਟੇ ਸਾਡੇ ਨਹੀਂ ਚੱਲੇ, ਟੀਮ ਤੋਂ ਨਹੀਂ ਪਾਲੇ ਗਏ, ਨਹੀਂ ਸੰਭਾਲੇ ਗਏ। ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ ਤੇ ਪਰ ਕੋਸ਼ਿਸ਼ ਕਰਾਂਗੇ ਵੀ ਅੱਗੇ ਜਿਹੜੇ ਵੀ ਬੂਟੇ ਲਾਏ ਗਏ ਉਹਨਾਂ ਨੂੰ ਸੰਭਾਲ ਗਏ, ਪਰ ਉਹਦੇ ਲਈ ਸਾਨੂੰ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਹੈ। 5200 ਬੂਟੇ ਜਗਰਾਉਂ ਦੇ ਵੱਖ-ਵੱਖ ਸਕੂਲਾਂ ਦੇ ਵਿੱਚ, ਇਹਨਾਂ ਦੇ ਵਿੱਚੋਂ 35 ਸਕੂਲ ਜਗਰਾਉਂ ਦੇ ਆਉਂਦੇ ਆ, ਜਿਨ੍ਹਾਂ ਦੇ ਵਿੱਚ 5200 ਬੂਟੇ ਲਗਾਏ ਗਏ ਨੇ। 200 ਬੂਟੇ GSG academy ਦੇ ਵਿੱਚ ਲਗਾਏ ਗਏ ਨੇ, 350 ਸੈਂਟਰ ਸਿਟੀ ਕਲੋਨੀ ਦੇ ਵਿੱਚ ਲਗਾਏ ਗਏ ਨੇ, 500 ਬੂਟੇ ਮਾਰਕੀਟ ਕਮੇਟੀ ਜਗਰਾਉਂ ਦੇ ਵਿੱਚ ਲਗਾਏ ਗਏ ਨੇ ਤੇ 30,000 ਬੂਟੇ ਜਗਰਾਵਾਂ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ, ਸ਼ਮਸ਼ਾਨ ਘਾਟਾਂ ਦੇ ਵਿੱਚ, ਘਰਾਂ ਦੇ ਵਿੱਚ, ਮਕਾਨਾਂ ਦੇ ਵਿੱਚ ਤੇ ਘਰਾਂ ਦੀਆਂ ਛੱਤਾਂ ਦੇ ਉੱਪਰ ਤੇ ਵੱਖ-ਵੱਖ ਸਾਡੇ ਸ਼ੈਲਰਾਂ ਵਾਲੇ ਵੀਰਾਂ ਦੇ ਸਹਿਯੋਗ ਦੇ ਨਾਲ ਸ਼ੈਲਰਾਂ ਦੇ ਵਿੱਚ ਵੀ ਲਗਾਏ ਗਏ ਨੇ। ਸੋ ਇਹ ਪੂਰੇ 70,326 ਬੂਟੇ ਬਣਦੇ ਨੇ ਜਿਹੜੇ ਟੀਮ ਵੱਲੋਂ ਤੁਹਾਡੇ ਸਹਿਯੋਗ ਦੇ ਨਾਲ ਲਗਾਏ ਗਏ ਨੇ। ਤੇ ਜੇ ਤੁਹਾਡਾ ਸਹਿਯੋਗ ਸਾਥ ਨਾ ਹੁੰਦਾ ਤਾਂ ਗ੍ਰੀਨ ਪੰਜਾਬ ਮਿਸ਼ਨ ਟੀਮ ਇਹ ਕੰਮ ਕਦੇ ਵੀ ਨਹੀਂ ਕਰ ਸਕਦੀ ਸੀ, ਜਿਹੜਾ ਨਾਮੁਮਕਿਨ ਵਰਗਾ ਲੱਗਦਾ ਸੀ, ਪਰ ਨਾਮੁਮਕਿਨ ਕੁਝ ਵੀ ਨਹੀਂ ਹੁੰਦਾ ਜੇ ਇਨਸਾਨ ਚਾਹਵੇ। ਤੇ ਹੁਣ ਆਪ ਸਭ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੇ ਸਾਡਾ ਹੱਕ ਬਣਦਾ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੇਚਰ ਲਵਰਸ GPM2 ਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਸ਼ੇਅਰ ਕਰ ਦਿਓ ਵੀਡੀਓ ਨੂੰ, ਫੇਸਬੁੱਕ ਤੇ ਲਾਈਕ ਕਰ ਲਓ। ਤੇ 18, 19, 20 ਅਪ੍ਰੈਲ ਨੂੰ ਕੁਦਰਤ ਦਾ ਪਿੰਡ ਡਾਈਟ ਜਗਰਾਉਂ, ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾ ਬੇਸਿਕ ਸਕੂਲ ਪੁਲ ਦੇ ਥੱਲੇ ਜ਼ਰੂਰ ਪਹੁੰਚ ਕੇ ਸਾਨੂੰ ਦਰਸ਼ਨ ਦੇ ਕੇ ਵਡਭਾਗੇ ਬਣਾਓ। ਤੇ ਇਸ ਵਿੱਚ ਜਿੱਥੋਂ ਜਿੱਥੋਂ ਵੀ ਕਿਸੇ ਵੀ ਪਿੰਡ ਸ਼ਹਿਰ ਦੇ ਵਾਤਾਵਰਨ ਪ੍ਰੇਮੀ ਜਿੱਥੇ ਜਿਹੜੇ ਆਪਣੇ ਲੈਵਲ ਤੇ ਜਾਂ ਸੰਸਥਾ ਬਣਾ ਕੇ ਵਾਤਾਵਰਨ ਦੇ ਨੂੰ ਸੰਭਾਲਣ ਦੇ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਵੇਗਾ। ਸਾਰੀਆਂ ਜਗਰਾਵਾਂ ਦੀਆਂ ਸੁਸਾਇਟੀਆਂ ਨੂੰ ਸਨਮਾਨਿਤ ਵੀ ਕੀਤਾ ਜਾਵੇਗਾ। ਤੇ ਸੋ ਆਓ, ਆਪ ਸਭ ਨੂੰ ਬੇਨਤੀ ਆ ਕਿ ਇਸ ਵੀਡੀਓ ਨੂੰ ਜਗਰਾਵਾਂ ਦੇ ਘਰ ਘਰ ਤੱਕ ਤੇ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾਵੋ ਕਿ ਗ੍ਰੀਨ ਪੰਜਾਬ ਮਿਸ਼ਨ ਟੀਮ ਨੇ ਇਹ ਨਾਮੁਮਕਿਨ ਕੰਮ ਜਿਹੜਾ ਉਹ ਬੂਟੇ 70,000 ਸੰਭਾਲ ਕੇ ਪਾਲ ਕੇ ਦਿਖਾ ਦਿੱਤੇ ਨੇ। ਸੋ ਆਓ, ਕੁਦਰਤ ਦੇ ਪਿੰਡ ਵਿੱਚ ਆਪ ਸਭ ਦਾ ਸੱਦਾ ਹੈ, ਜ਼ਰੂਰ ਆਓ।